ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ channel Sidhu dairy farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਪੰਜ ਝੋਟੀਆਂ ਦਿਖਾਵਾਂਗੇ, ਜਿਹਦੇ ਵਿੱਚ ਦੋ ਮੱਝਾਂ ਨੇ ਤੇ ਤਿੰਨ ਪਲੂਣ ਝੋਟੀਆਂ ਨੇ। ਬਣਦੀ ਡਿਟੇਲ ਸ਼ੇਅਰ ਕਰਾਂਗੇ, ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਅੱਜ ਆਪਾਂ ਤੀਹ ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸੋ ਆਜੋ ਕਰਦੇ ਹਾਂ ਗੱਲ। ਇੱਕ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਰਿਕੁਐਸਟ ਆ ਕਿ ਜੇ ਮੇਰੇ ਕਿਸੇ ਵੀਰ ਨੇ ਕੋਈ ਪਸ਼ੂ ਵੇਚਣਾ ਵੀ ਹੋਵੇ ਤਾਂ ਵੀ ਆਪਣੇ ਨਾਲ ਸੰਪਰਕ ਕਰ ਸਕਦਾ ਗਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu dairy farm Kalala. WhatsApp ਤੇ ਵੀਡੀਓ ਭੇਜ ਕੇ ਤੁਸੀਂ ਆਪਣੇ ਨੂੰ ਪਸ਼ੂ ਵੇਚ ਵੀ ਸਕਦੇ ਹੋ ਤੇ ਖਰੀਦ ਵੀ ਸਕਦੇ ਹੋ ਜੀ। ਹਾਂਜੀ, ਇੱਕ ਨੰਬਰ ਦੇ ਉੱਪਰ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਸਿੰਗ ਤਾਂ ਥੋੜਾ ਜਿਹਾ ਖੁੱਲਾ ਇਹਦਾ, ਸੂਆ ਤੀਜਾ ਸੂ ਰਹੀ ਆ, ਬਸ ਸੂਣ ਦੇ ਵਿੱਚ ਇਹਦੇ ਇੱਕ ਦੋ ਦਿਨ ਬਾਕੀ ਨੇ। ਦੁੱਧ ਨੇ ਚੌਦਾਂ ਤੋਂ ਬਾਹਰ ਪਾਇਆ ਹੋਇਆਗਾ, ਦੂਜੇ ਤੀਜੇ ਸੂਏ, ਤੀਜਾ ਸੂਆ ਸੂ ਰਹੀ ਆ। ਹਾਂਜੀ, ਇੱਕ ਨੰਬਰ ਵਾਲੀ ਮੱਝ ਦਾ ਤੋਰਾ ਵਗੈਰਾ ਦੇਖ ਸਕਦੇ ਹੋ, ਤੀਜਾ ਸੂਆ ਸੂ ਰਹੀ ਆ, ਇੱਕ ਦੋ ਦਿਨ ਇਹਦੇ ਬਾਕੀ ਨੇ। ਚੌਦਾਂ ਕਿਲੋ ਤੋਂ ਬਾਹਰ ਇਹਨੇ ਦੁੱਧ ਪਾਇਆ ਹੋਇਆਗਾ। ਦੇਖ ਸਕਦੇ ਹੋ, ਸੋਹਣਾ ਥਣ ਹਵਾਨਾ ਤਿਆਰ ਕੀਤਾ ਹੋਇਆ ਇਹਨੇ, ਹਵਾਨਾ ਥਣ ਲੇਵੇ ਦੀ ਸਾਫ ਆ ਪੂਰੀ, ਉੱਚਾ ਲੰਮਾ ਵੱਡਾ ਕੱਦ ਕਾਠ ਆ, ਥੋੜਾ ਜਿਹਾ ਸਿੰਗ ਖੁੱਲਾ ਆ ਗਿਆ। ਮੱਝ ਐਤਕੀ ਪੰਦਰਾਂ ਕਿਲੋ ਤੋਂ ਬਾਹਰ ਦੁੱਧ ਪਾਉਣ ਦੀ ਉਮੀਦ ਆ, ਜਿਹੜੇ ਹਿਸਾਬ ਨਾਲ ਤਿਆਰੀ ਹੋਈ ਹੋਈ ਆ। ਦੁੱਧ ਵਾਲੀ ਮੱਝ ਆ, ਕਰੈਕਟਰ ਸਾਰੇ ਪੂਰੇ ਨੇ ਇਹਦੇ, ਦੇਖ ਸਕਦੇ ਹੋ ਹਵਾਨਾ ਗਾਵਾਂ ਵਾਂਗੂ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਇੱਕ ਨੰਬਰ ਤੇ ਆ ਗਈ ਜੀ ਇਹ। ਅੱਗੇ ਦੋ ਨੰਬਰ ਤੇ ਝੋਟੀ ਆ ਗਈ ਜੀ। ਇਹ ਦੋ ਨੰਬਰ ਵਾਲੀ ਝੋਟੀ ਦਾ ਰਿੰਗ ਸਿੰਗ ਆ, ਦੇਖ ਸਕਦੇ ਹੋ ਤੁਸੀਂ। ਬੋਡੀ ਸਟਰਕਚਰ ਬਹੁਤ ਹੈਵੀ ਹੈ ਇਹਦਾ, ਥਾਲੇ ਵੀ ਦੀ ਇਹ ਵੀ ਪੂਰੀ ਸਾਫ ਆ। ਤੋਰ ਕੇ ਦਿਖਾਵਾਂਗੇ ਤੁਹਾਨੂੰ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਇਹ ਵੀ ਬਸ ਅੱਜ ਭਲਕ ਸੂਣ ਵਾਲੀ ਆ, ਇੱਕ ਦੋ ਦਿਨ ਹੀ ਲੈਂਦੀ ਆ। ਠੰਡੀ ਸੀਲ ਬਹੁਤ ਜ਼ਿਆਦਾ ਆ ਇਹ। ਤੋਰ ਕੇ ਦਿਖਾ ਤੈਨੂੰ। ਇਹ ਦੂਜਾ ਸੂਆ ਸੂ ਰਹੀ ਹੈ ਜੀ। ਪਹਿਲੇ ਸੂਏ ਦਾ ਇਹਦਾ ਮਿਲਕ ਰਿਕਾਰਡ ਆ ਜਿਹੜਾ ਉਹ ਚੌਦਾਂ ਲੀਟਰ ਤੋਂ ਬਾਹਰ ਆ, ਐਤਕੀ ਇਹ ਸੋਲਾਂ ਲੀਟਰ ਤੱਕ ਦੁੱਧ ਪਾ ਦੂਗੀ ਚੰਗੀ ਸੇਵਾ ਦੇ ਨਾਲ। ਆ ਦੇਖ ਸਕਦੇ ਹੋ, ਪੂਰਾ ਹੈਵੀ ਬੋਡੀ ਸਟਰਕਚਰ ਆ, ਪਿਓਰ ਮੋਹਰਾ 'ਚ ਇਹ ਪੈਂਦੀ ਆ। ਇਦਾਂ ਦੀਆਂ ਝੋਟੀਆਂ ਆਪਾਂ ਨੂੰ ਹਰਿਆਣੇ 'ਚ ਦੇਖਣ ਨੂੰ ਮਿਲਦੀਆਂ ਨੇ। ਹਵਾਨਾ ਪਿੱਛੇ ਨੂੰ ਪੂਰਾ ਠੋਸ ਤਿਆਰ ਕੀਤਾ ਹੋਇਆ ਹੈਗਾ। ਘੁਮਾ ਲਾ ਪੁੱਤ। ਆ ਫੇਸ ਕੁਆਲਿਟੀ ਦੇਖ ਸਕਦੇ ਹੋ, ਪੂਰੀ ਪਤਲੀ ਚਮੜੀ ਦੀ ਮੈਂਹ ਆ।
ਇਹ ਦੋ ਨੰਬਰ ਤੇ ਆ ਗਈ ਜੀ। ਅੱਗੇ ਤਿੰਨ ਨੰਬਰ ਤੇ ਝੋਟੀ ਸੂਈ ਹੋਈ ਆ ਜੀ, ਪਲੂਣ ਝੋਟੀ ਸੂਈ ਹੋਈ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਰਿੰਗ ਸਿੰਗ ਆ। ਤੋਰ ਦੇ ਪੁੱਤ ਨੂੰ ਬਾਹਰ, ਹੌਲੀ ਹੌਲੀ ਪੁੱਤ, ਹੌਲੀ ਹੌਲੀ। ਇਹਨੂੰ ਸੂਈ ਨੂੰ ਸੱਤ ਤੋਂ ਅੱਠ ਦਿਨ ਹੋ ਚੁੱਕੇ ਨੇ। ਇਹਦੇ ਥੱਲੇ ਇਸ ਟਾਈਮ ਦਸ ਕਿਲੋ ਦੁੱਧ ਕੰਡੇ ਵਾਲਾ ਰੈਡੀ ਆ। ਘੁਮਾ ਲਾ ਪੁੱਤ ਇੱਧਰ ਘੁਮਾ ਲਾ। ਪਲੂਣ ਝੋਟੀ ਦੋ ਦੰਦ ਆ ਜੀ ਇਹ। ਹੌਲੀ ਪੁੱਤ ਹੌਲੀ। ਮਗਰ ਇਹਦੇ ਮੇਲ ਕਾਫ ਆ ਜੀ। ਲੈ ਚੱਲ ਪੁੱਤ ਅੰਦਰ ਨੂੰ। ਥਣ ਲੇਵੇ ਦੀ ਬਹੁਤ ਸਾਫ਼ ਆ ਜੀ। ਲੈ ਚੱਲ। ਇਹਨਾਂ ਝੋਟੀਆਂ ਦਾ ਪ੍ਰਾਈਸ ਫੋਨ ਤੇ ਕੀਤਾ ਜਾਊਗਾ ਜੀ। ਸੋ ਅੱਗੇ ਚਾਰ ਨੰਬਰ ਤੇ ਆ ਗਈ ਜੀ, ਇਹ ਵੀ ਰਿੰਗ ਸਿੰਗ ਆ। ਇਹ ਸਾਰੀਆਂ ਝੋਟੀਆਂ ਆਪਣੇ ਕੋਲੇ ਛੇ ਝੋਟੀਆਂ ਜੀਂਦ ਤੋਂ ਆਈਆਂ ਵੀਆਂ ਨੇ। ਥਣ ਲੇਵੇ ਦੀ ਬਹੁਤ ਸਾਫ਼ ਆ, ਦੇਖ ਸਕਦੇ ਹੋ। ਪਲੂਣ ਝੋਟੀ, ਦੋ ਦੰਦ, ਤੋਰ ਕੇ ਦਿਖਾ ਪੁੱਤ। ਚਾਰ ਨੰਬਰ ਤੇ ਆ ਗਈ ਜੀ ਇਹ। ਆ ਰਿੰਗ ਸਿੰਗ ਆ, ਦੇਖ ਸਕਦੇ ਹੋ ਫੇਸ ਕੁਆਲਿਟੀ। ਸਾਰੀਆਂ ਝੋਟੀਆਂ ਫੁੱਲ ਬਰੀਡ ਦੇ ਵਿੱਚ ਨੇ, ਤੁਸੀਂ ਦੇਖ ਸਕਦੇ ਹੋ। ਕੋਈ ਪਲੂਣਾਂ ਵਾਲਾ ਹਵਾਨਾ ਨਹੀਂ ਲੱਗਿਆ ਵਾ ਇਹਨੂੰ, ਪਰ ਦੋ ਦੰਦ, ਪਹਿਲਾ ਸੂਆ। ਕਿਆ ਬਾਤਾਂ ਹੀ ਆ। ਅਜੇ ਸੂਣ ਦੇ ਵਿੱਚ ਇਹਦੇ ਚਾਰ ਤੋਂ ਪੰਜ ਦਿਨ ਬਾਕੀ ਨੇ। ਘੁਮਾ ਲਾ ਪੁੱਤ। ਪਹਿਲਾ ਸੂਆ, ਦੋ ਦੰਦ ਜੀ, ਚਾਰ ਨੰਬਰ ਤੇ ਆ ਗਈ। ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਹਵਾਨਾ ਇਹਨੇ ਪੂਰਾ ਭਰ ਕੇ ਫਿਰ ਸੂਣਾਗਾ। ਥਣ ਬਹੁਤ ਸੋਹਣਾ ਕੱਢੂਗੀ। ਅੱਗੇ ਪੰਜ ਨੰਬਰ ਤੇ ਆ ਗਈ ਜੀ ਪਲੂਣ ਝੋਟੀ, ਇਹ ਸੂਈ ਵੀ ਆ। ਇਹਨੂੰ ਸੂਈ ਨੂੰ ਅੱਜ ਤੀਜਾ ਦਿਨ ਆ। ਇਹਦੇ ਥੱਲੇ ਹੁਣ ਇਸ ਟਾਈਮ ਦਸ ਕਿਲੋ ਨੈਟ ਬੋਲੀ ਤਿਆਰ ਆ। ਇਹਨੂੰ ਸੂਈ ਨੂੰ ਤੀਜਾ ਦਿਨ ਆ, ਮਗਰ ਕੱਟੀ ਆ। ਇੱਥੇ ਰੋਕ ਲਈ ਪੁੱਤ। ਆ ਦੇਖ ਸਕਦੇ ਹੋ ਕੱਟੀ ਦਾ ਨਾੜੂਆ ਨਾਲ ਆ, ਮਗਰ ਕੱਟੀ ਆ, ਪਿਓਰ ਮੋਹਰਾ ਦੇ ਵਿੱਚ ਰਿੰਗ ਸਿੰਗ ਆ। ਪਹਿਲਾ ਸੂਆ ਸੂਈ ਆ, ਸੂਈ ਨੂੰ ਅੱਜ ਤੀਜਾ ਦਿਨ ਆ, ਦਸ ਕਿਲੋ ਨੈਟ ਬੋਲੀ ਤਿਆਰ ਆ ਇਹਦੇ ਥੱਲੇ। ਆ ਦੇਖ ਸਕਦੇ ਹੋ ਤੁਸੀਂ ਹਵਾਨਾ। ਸ਼ਾਮ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਸਾਢੇ ਕੁ ਚਾਰ ਵਜੇ, ਤੀਹ ਤਰੀਕ ਨੂੰ, ਤੀਹ ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਦੋ ਝੋਟੀਆਂ ਕਿਸਾਨ ਵੀਰੋ ਮੈਂ ਤੁਹਾਨੂੰ ਪਹਿਲਾ ਪਹਿਲਾ ਸੂਆ ਸੂਈਆਂ ਵੀਆਂ ਦਿਖਾਈਆਂ ਨੇ ਤੇ ਤਿੰਨ ਗੱਭਣਾਂ ਨੇ। ਸੋ ਜਿਹੜੇ ਮੇਰੇ ਵੀਰ ਨੂੰ ਕੋਈ ਵੀ ਇਹਨਾਂ ਚੋਂ ਝੋਟੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala.
ਸਾਰਿਆਂ ਦਾ ਪ੍ਰਾਈਸ ਜਾਇਜ਼ ਹੋਊਗਾ, ਪ੍ਰਾਈਸ ਫੋਨ ਤੇ ਕਰ ਦਾਂਗੇ। ਜਿਹੜੇ ਮੇਰੇ ਵੀਰ ਨੂੰ ਕੋਈ ਵੀ ਨਗ ਪਸੰਦ ਹੋਇਆ, ਉਹ ਨੰਬਰ ਬਾਈ ਦੱਸ ਕੇ ਆਪਣਾ ਪਸ਼ੂ ਖਰੀਦ ਸਕਦਾ ਗਾ। ਸਾਰੇ ਪਸ਼ੂਆਂ ਦੀਆਂ ਥਣ ਲੇਵੇ ਦੀ ਆਪਣੀ ਗਾਰੰਟੀ ਹੋਊਗੀ। ਆਪਾਂ ਆਨਲਾਈਨ ਮਾਲ ਵੀ ਭੇਜਦੇ ਹਾਂ, ਉਹ ਤੁਸੀਂ ਬੇਝਿਜਕ ਹੋ ਕੇ ਆਪਾਂ ਨੂੰ ਆਰਡਰ ਦੇ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।